ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ ਤੇ ਨਾਲ ਦੀ ਨਾਲ ਜੋ Basmati ‘Export ਦੇ ਉੱਪਰ ਵੀ ਚਾਨਣਾ ਪਾਉਣੇ ਆ, ਕਿਉਂਕਿ ਜੋ ਇਜ਼ਰਾਈਲ ਤੇ ਈਰਾਨ ਦੀ ਜੰਗ ਲੱਗਣ ਕਰਕੇ ਕਾਫੀ ਚੀਜ਼ਾਂ ਜੋ ਐਕਸਪੋਰਟ ਤੇ ਫਰਕ ਪਾਉਣਗੀਆਂ। ਜੋ ਇੰਡੀਆ ਰਾਈਸ ਐਕਸਪੋਰਟ ਕਰਦਾ, ਉਹਦੇ ਚੋਂ ਸਭ ਤੋਂ ਜੋ ਦੂਜੇ ਨੰਬਰ ਦਾ ਖਰੀਦਦਾਰ ਹੈ ਉਹ ਈਰਾਨ ਹੈ। ਤੇ ਜੇ ਜੰਗ ਅੱਗੇ ਜ਼ਿਆਦਾ ਦਿਨਾਂ ਤੱਕ ਚੱਲਦੀ ਹੈ, ਕਿਉਂ ਜੋ ਈਰਾਨ ਨੇ ਹਮਲਾ ਕਰ ਦਿੱਤਾ ਇਜ਼ਰਾਈਲ ਤੇ, ਤੇ ਇਜ਼ਰਾਈਲ ਵੀ ਉਹਦੀ ਜਵਾਬੀ ਕਾਰਵਾਈ ਜ਼ਰੂਰ ਕਰੇਗਾ। ਸੋ ਜੰਗ ਲੱਗਣ ਦੇ ਪੂਰੇ ਪੂਰੇ ਅਸਾਰ ਨੇ। ਤੇ ਨਾਲ ਜੇ ਈਰਾਨ ਦੇ ਨਾਲ ਜੋ ਬਾਕੀ ਅਰਬ ਦੇਸ਼ ਜਿਨ੍ਹਾਂ ਨੂੰ ਆਪਣਾ ਚੋਲ ਜਾਂਦਾ, ਜੋ ਵੀ ਜੰਗ ਦੇ ਵਿੱਚ ਉਹਦਾ ਸਾਥ ਦਿੰਦੇ ਨੇ, ਤਾਂ ਕਾਫੀ ਚੀਜ਼ਾਂ ਜੋ ਬਦਲਣ ਦੀ ਆਸ਼ੰਕਾ ਹੈ। ਸੋ ਕੀ ਸਾਰੀ ਸੰਭਾਵਨਾ ਇਸ ਵਾਰੀ ਬਾਸਮਤੀ ਦੇ ਐਕਸਪੋਰਟ ਦੀ ਰਹਿ ਸਕਦੀ ਹੈ, ਸਾਰੀ ਚਰਚਾ ਆਪਾਂ ਇਸ ਵੀਡੀਓ 'ਚ ਕਰਾਂਗੇ। ਇਸ ਦੇ ਨਾਲ ਨਾਲ ਜੋ ਮੌਕੇ ਤੇ ਮੰਡੀ ਦੇ ਰੇਟ ਚੱਲ ਰਹੇ ਨੇ, ਉਹਦੇ ਉੱਪਰ ਵੀ ਚਰਚਾ ਕਰਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ, ਜੋ ਜੰਗ ਹੈ ਉਹ ਈਰਾਨ ਤੇ ਇਜ਼ਰਾਈਲ ਦੇ ਵਿੱਚ ਲੱਗ ਚੁੱਕੀ ਹੈ। ਜੋ ਹਮਲਾ ਕਾਫੀ ਇਹਨਾਂ 'ਚ ਪਿਛਲੇ ਇੱਕ ਸਾਲ ਤੋਂ ਖਿੱਚਾਤਾਨੀ ਚੱਲ ਰਹੀ ਹੈ। ਜੋ ਪੇਜਰ ਅਟੈਕ, ਉਹਦੇ ਬਾਰੇ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਤੇ ਹੁਣ ਦੋ ਤਿੰਨ ਦਿਨ ਪਹਿਲੇ ਜੋ ਇੱਕ ਸੌ ਅੱਸੀ ਮਿਸਾਈਲਾਂ ਜੋ ਈਰਾਨ ਵੱਲੋਂ ਇਜ਼ਰਾਈਲ ਦੇ ਉੱਪਰ ਦਾਗ ਦਿੱਤੀਆਂ ਗਈਆਂ, ਜਿਹਦੇ ਨਾਲ ਜੋ ਇੱਕ ਤਰ੍ਹਾਂ ਦਾ ਜੰਗ ਦਾ ਆਗਾਜ਼ ਜੋ ਈਰਾਨ ਨੇ ਕਰ ਦਿੱਤਾ। ਤੇ ਇਜ਼ਰਾਈਲ ਵੀ ਇਹਦੀ ਪੂਰੀ ਸਪੋਰਟ, ਜੋ ਅਮਰੀਕਾ ਦੀ ਸਪੋਰਟ ਇਜ਼ਰਾਈਲ ਨੂੰ ਹੈ, ਤੇ ਉਹ ਇਹਦੀ ਜਵਾਬੀ ਕਾਰਵਾਈ ਜ਼ਰੂਰ ਕਰੇਗਾ। ਤੇ ਜੰਗ ਲੱਗਣ ਦੇ ਕਾਫੀ ਜੋ ਅਸਾਰ ਬਣੇ ਹੋਏ ਨੇ, ਜੋ ਕਾਫੀ ਹਾਲਾਤ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਤਣਾਅਪੂਰਨ ਨੇ। ਤੇ ਸਿੱਧੇ ਤੋਂ ਸਿੱਧੇ ਜਦੋਂ ਜੰਗ ਲੱਗਦੀ ਹੈ, ਉਹ ਤੇਲ ਤੇ ਤੇ ਖਾਦਿਆ ਪਦਾਰਥ ਤੇ ਕਾਫੀ ਜ਼ਿਆਦਾ ਅਸਰ ਪਾਉਂਦੇ ਨੇ। ਜੇ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ 'ਚ ਆਉਣ ਵਾਲਾ ਜੋ ਤੇਲ ਹੈ ਉਹਦੀਆਂ ਕੀਮਤਾਂ ਵਧਣਗੀਆਂ ਤੇ ਜੋ ਐਕਸਪੋਰਟ ਹੈ ਉਹਦੀਆਂ ਕੀਮਤਾਂ ਜੋ ਘੱਟ ਜਾਣਗੀਆਂ। ਜਿਵੇਂ ਆਪਾਂ ਚਾਵਲ ਐਕਸਪੋਰਟ ਕਰਦੇ ਹਾਂ ਤਾਂ ਇੰਟਰਨੈਸ਼ਨਲ ਮਾਰਕੀਟ 'ਚ ਉਹਨਾਂ ਦਾ, ਜਿਵੇਂ ਹੁਣ ਈਰਾਨ ਆਪਣਾ ਸਭ ਤੋਂ ਦੂਜਾ ਨੰਬਰ ਤੋਂ ਖਰੀਦਦਾਰ ਸੀ, ਤੇ ਜੰਗ 'ਚ ਰੁੱਝਣ ਕਰਕੇ ਉਹਦਾ ਕੋਲ ਜੋ ਖਾਦਿਆ ਪਦਾਰਥ ਇੰਨੇ ਜ਼ਿਆਦਾ ਲੈਣ ਦੀ ਸਮਰੱਥਾ ਨਹੀਂ ਹੋਣੀ, ਜੰਗ 'ਚ ਕਾਫੀ ਜ਼ਿਆਦਾ ਖਰਚਾ ਉਹਨਾਂ ਦਾ ਹੋਣਾ। ਪਰ ਪਿਛਲੇ ਸਾਲ ਤੋਂ ਜੋ ਈਰਾਨ ਹੈ ਉਹ ਪਾਕਿਸਤਾਨ ਨਾਲ ਡੀਲ ਕਰ ਰਿਹਾ, ਸੋ ਜੋ ਇੱਕ ਪਰਸੈਂਟੇਜ ਸੀ ਉਹ ਕਾਫੀ ਜੋ ਘੱਟ ਹੈ ਪਿਛਲੇ ਸਾਲ ਤੋਂ ਜੋ ਜੋ ਈਰਾਨ ਖਰੀਦਦਾ ਸੀ ਪਿਛਲੇ ਸਾਲਾਂ ਦੇ ਵਿੱਚ, ਉਹ ਪਿਛਲੇ ਸਾਲ ਤੋਂ ਥੋੜ੍ਹੀ ਚੇਂਜ ਹੋਈ ਹੈ, ਪਰ ਫਿਰ ਵੀ ਇੱਕ ਮੋਟੇ ਜੋ ਖਰੀਦਦਾਰ ਦੇ ਰੂਪ ਵਿੱਚ ਈਰਾਨ ਇੰਡੀਆ ਨਾਲ ਜੁੜਿਆ ਹੋਇਆ ਸੀ। ਅਤੇ ਇਸ ਦੇ ਨਾਲ ਨਾਲ ਜੋ ਦੂਜੇ ਦੇਸ਼ ਨੇ, ਜਿਵੇਂ ਕੁਵੈਤ ਹੋ ਗਿਆ, ਇਰਾਕ ਹੋ ਗਿਆ ਅਤੇ ਆਹ ਹੋਰ ਦੁਬਈ ਦੇ ਨਾਲ ਵਾਲੇ ਜੋ ਦੇਸ਼ ਨੇ, ਇਹ ਸਾਰੇ ਯੂ ਆਈ ਦੇਸ਼ ਜੋ ਇਹਦੇ ਨਾਲ ਰਲ ਕੇ ਜੋ ਜੰਗ ਕਰਨਗੇ, ਫਿਰ ਥੋੜ੍ਹੀ ਸਥਿਤੀ ਗੰਭੀਰ ਹੋ ਸਕਦੀ ਹੈ। ਫਿਰ ਬਾਸਮਤੀ ਦਾ ਜੋ ਇਸ ਵਾਰ ਰੁਲਣ ਦੀ ਕੰਡੀਸ਼ਨ ਦੇ ਵਿੱਚ ਵੀ ਆ ਸਕਦੀ ਹੈ। ਪਰ ਦੂਜੇ ਪਾਸੇ ਦੇਖੀਏ ਅਮੈਰੀਕਾ, ਅਮੈਰੀਕਾ ਵੀ ਇਸ ਸਾਲ ਜ਼ਿਆਦਾ ਡੀਲਿੰਗ ਜੋ ਇੰਡੀਆ ਨਾਲ ਕਰ ਰਿਹਾ। ਚੌਥੇ ਨੰਬਰ ਦਾ ਜੋ ਖਰੀਦਦਾਰ ਹੈ ਉਹ ਅਮੈਰੀਕਾ ਹੈ, ਉਸ ਤੋਂ ਬਾਅਦ ਯਮਨ ਹੈ ਅਤੇ ਨਾਲ ਬੰਗਲਾਦੇਸ਼ 'ਚ ਕਾਫੀ ਚੌਲ ਜਾਂਦਾ ਸੀ ਆਪਣਾ। ਬੰਗਲਾਦੇਸ਼ ਵੀ ਉਹਨਾਂ ਦੇ ਹਾਲਾਤ ਠੀਕ ਨਹੀਂ ਗੇ ਪਿਛਲੇ ਇੱਕ ਦੋ ਮਹੀਨਿਆਂ ਤੋਂ, ਜੋ ਉਹਨਾਂ ਦਾ ਰਾਸ਼ਟਰਪਤੀ ਸ਼ਾਸਨ ਲੱਗਿਆ ਹੋਇਆ, ਪ੍ਰਧਾਨ ਮੰਤਰੀ ਤਾਂ ਦੇਸ਼ ਛੱਡ ਕੇ ਹੀ ਜਾ ਚੁੱਕਿਆ, ਤੋਂ ਅਰਥ ਵਿਵਸਥਾ ਉੱਥੇ ਵੀ ਠੀਕ ਨਹੀਂ। ਜੇ ਆਪਾਂ ਉੱਧਰ ਐਕਸਪੋਰਟ ਕਰਦੇ ਹਾਂ, ਹਾਲਾਂਕਿ ਮੰਗ ਉਹਨਾਂ ਵੱਲੋਂ ਆਈ ਹੈ, ਪਰ ਪੈਸਾ ਮਿਲਣ ਦੀ ਜੋ ਗਰੰਟੀ ਪਹਿਲੇ ਹੁੰਦੀ ਸੀ ਉਹ ਘੱਟ ਹੈ। ਸੋ ਉਹਦੇ ਉੱਧਰ ਐਕਸਪੋਰਟ ਕਰਨ ਤੋਂ ਜੋ ਇੰਡੀਆ ਗੁਰੇਜ਼ ਕਰੇਗਾ। ਅਤੇ ਇਸ ਵਾਰ ਥੋੜ੍ਹੀ ਸਥਿਤੀ ਜੋ ਓਵਰਆਲ ਗੜਬੜਾਈ ਹੋਈ ਹੈ। ਸੋ ਜਿਹੜੇ ਮੇਨ ਮੇਨ ਆਪਣੇ ਬਾਇਰ ਸੀ, ਉਹ ਸਾਰੇ ਹੀ ਕੋਈ ਜੰਗ 'ਚ ਰੁੱਝਿਆ ਹੋਇਆ, ਕੋਈ ਕਿਤੇ ਨਾ ਕਿਤੇ ਆਪਦੇ ਦੇਸ਼ ਦੇ ਹਾਲਾਤ ਉਹਨਾਂ ਦੇ ਖਰਾਬ ਨੇ। ਅਤੇ ਅਮੈਰੀਕਾ ਦੀ ਗੱਲ ਕਰੀਏ, ਚੌਥੇ ਨੰਬਰ 'ਤੇ ਉਹ ਖਰੀਦਦਾਰ ਦੀ ਪਰਸੈਂਟੇਜ ਉਹਦੀ ਹੈ, ਪਰ ਉਹ ਜੇ ਇਜ਼ਰਾਈਲ ਦੀ ਸਪੋਰਟ ਕਰਦਾ ਤਾਂ ਉੱਧਰ ਵੀ ਥੋੜ੍ਹਾ ਜੋ ਐਕਸਪੋਰਟ ਦਾ ਕੰਮ ਢਿੱਲਾ ਪੈ ਸਕਦਾ। ਅਤੇ ਬਾਕੀ ਜਿੱਧਰ ਮੇਨ ਜੇ ਗੈਰ ਬਾਸਮਤੀ ਦੀ ਗੱਲ ਕਰੀਏ ਤਾਂ ਚੀਨ ਉਹ ਪਹਿਲੇ ਵੀ ਖਰੀਦਦਾ, ਇਸ ਸਾਲ ਵੀ ਖਰੀਦੇਗਾ। ਅਤੇ ਓਵਰਆਲ ਜੋ ਜੰਗ ਨਾਲ ਥੋੜ੍ਹਾ ਜਿਹਾ ਫਰਕ ਜੋ ਇੰਡੀਆ ਦੇ ਐਕਸਪੋਰਟ 'ਤੇ ਜ਼ਰੂਰ ਪਏਗਾ। ਸੋ ਕੀਮਤਾਂ ਕਾ 'ਚ ਜੋ ਉਤਾਰ ਚੜ੍ਹਾਵ ਹੈ ਉਹ ਆ ਸਕਦਾ। ਅਤੇ ਇਸ ਦੇ ਨਾਲ ਨਾਲ ਜੋ ਬਾਕੀ ਦੇਸ਼ ਨੇ, ਜਿਵੇਂ ਯਮਨ ਹੋ ਗਿਆ, ਇਸ ਵਾਰੀ ਮੰਗ ਕੈਨੇਡਾ ਤੋਂ ਵੀ ਆਈ ਹੈ ਅਤੇ ਹੋਰ ਜੋ ਜਿਵੇਂ ਇੰਗਲੈਂਡ ਵੀ ਇਸ ਸਾਲ ਜੋ ਚਾਵਲ ਦੀ ਮੰਗ ਕਰ ਰਿਹਾ। ਸੋ ਓਵਰਆਲ ਇੱਕ ਅੱਛਾ ਸਕੋਪ ਇੰਡੀਆ ਕੋਲ ਹੈਗਾ, ਪਰ ਕਿਤੇ ਨਾ ਕਿਤੇ ਇਹ ਜੰਗ ਜੋ ਹੈ ਇੰਡੀਆ ਦੇ ਖਾਸ ਕਰ ਬਾਸਮਤੀ ਐਕਸਪੋਰਟ ਨੂੰ ਜ਼ਰੂਰ ਇਫੈਕਟ ਕਰੇਗੀ। ਸੋ ਇਹ ਮੇਨ ਓਵਰਵਿਊ ਹੈ ਕਿਸਾਨ ਵੀਰੋ ਤੁਹਾਨੂੰ ਦਿੱਤਾ। ਕੰਪੀਟੀਟਰ ਆਪਣੇ ਹੋਰ ਵੀ ਬਹੁਤ ਨੇ, ਜਿਵੇਂ ਪਾਕਿਸਤਾਨ 'ਚ ਵੀ ਬਾਸਮਤੀ ਚਾਵਲ ਕਾਫੀ ਲਗਾਇਆ ਜਾ ਰਿਹਾ ਇਸ ਵਾਰ। ਥਾਈਲੈਂਡ ਜੋ ਹੈ ਪਹਿਲੇ ਆਪਣੇ ਤੋਂ ਖਰੀਦਦਾ ਸੀ, ਉਹਦੇ 'ਚ ਵੀ ਕਾਫੀ ਜ਼ਿਆਦਾ ਪਰਸੈਂਟੇਜ ਹੁਣ ਚੌਲ ਦੀ ਉਹ ਆਪ ਪੈਦਾਵਾਰ ਕਰਨੀ ਉਹਨੇ ਸ਼ੁਰੂ ਕਰ ਦਿੱਤੀ ਹੈ। ਅਤੇ ਚੀਨ ਵੀ ਜੇ ਉਹ ਉਹਨਾਂ 'ਤੇ ਡਿਪੈਂਡ ਕਰਦਾ, ਜੇ ਫਲੱਡ ਵਗੈਰਾ ਕੰਟਰੋਲ ਰਹਿੰਦੇ ਨੇ ਤਾਂ ਚੀਨ 'ਚ ਜੋ ਆਪਦੀ ਫਸਲ ਚੰਗੀ ਹੋ ਜਾਂਦੀ ਹੈ, ਤਾਂ ਜੇ ਨਹੀਂ ਫਲੱਡ ਵਗੈਰਾ ਆਉਂਦੇ ਨੇ ਤਾਂ ਫਿਰ ਉਹ ਇੰਡੀਆ ਤੋਂ ਜੋ ਗੈਰ ਬਾਸਮਤੀ ਮੋਟਾ ਝੋਨਾ ਇੰਪੋਰਟ ਕਰਦਾ। ਸੋ ਇਸ ਵਾਰ ਸਥਿਤੀ ਜੇ ਪੁਰਾਣਿਆਂ ਤੇ ਡਿਪੈਂਡ ਰਹੇ ਤਾਂ ਥੋੜ੍ਹਾ ਡਾਵਾਂਡੋਲ ਹੋ ਸਕਦੀ ਹੈ। ਜੇ ਨਵੇਂ ਸੌਦੇ ਹੁੰਦੇ ਨੇ ਦੂਜੀਆਂ ਕੰਟਰੀਆਂ ਨਾਲ ਤੇ ਜੇ ਬਾਕੀ ਅਰਬ ਦੇਸ਼ ਈਰਾਨ ਦੇ ਨਾਲ ਜੰਗ ਦੇ ਵਿੱਚ ਨਹੀਂ ਕੁੱਦਦੇ, ਫਿਰ ਸਥਿਤੀ ਕਾਫੀ ਚੰਗੀ ਰਹਿ ਸਕਦੀ ਹੈ, ਫਿਰ ਕਿਸਾਨਾਂ ਨੂੰ ਜੋ ਚੰਗਾ ਭਾਅ ਮਿਲ ਸਕਦਾ। ਸੋ ਕਿਸਾਨ ਵੀਰੋ, ਇਹ ਓਵਰਆਲ ਤੁਹਾਡੇ ਨਾਲ ਜੋ ਐਕਸਪੋਰਟ ਦਾ ਕ੍ਰਾਈਟੇਰੀਆ ਹੈ ਉਹ ਤੁਹਾਡੇ ਨਾਲ ਸਾਂਝਾ ਕੀਤਾ, ਸਾਰਾ ਡਾਟਾ ਤੁਹਾਨੂੰ ਦਿੱਤਾ। ਤੇ ਇਸ ਦੇ ਨਾਲ ਨਾਲ ਜੋ ਕੱਲ੍ਹ ਤੱਕ ਮੰਡੀ ਦੇ ਵਿੱਚ ਰੇਟ ਰਹੇ ਨੇ, ਉਹਨਾਂ ਤੇ ਵੀ ਇੱਕ ਆਪਾਂ ਚਾਨਣਾ ਪਾ ਲੈਂਦੇ ਹਾਂ। ਸੋ ਸਭ ਤੋਂ ਪਹਿਲੇ ਜੋ ਗੱਲ ਕਰਦੇ ਹਾਂ ਟੋਹਾਣਾ ਮੰਡੀ ਦੀ, ਇੱਥੇ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਚਾਲੀ ਰੁਪਏ, ਪੀ ਆਰ ਚੌਦਾਂ ਬਾਈ ਸੌ ਤੀਹ ਰੁਪਏ। ਕੈਥਲ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਸੱਠ ਰੁਪਏ, ਖੈਰ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਇੱਕੀ ਰੁਪਏ, ਪੰਦਰਾਂ ਸੌ ਨੌ ਹੱਥ ਵਾਲਾ ਉਨੱਤੀ ਸੌ ਬਾਰਾਂ ਰੁਪਏ। ਡਬਰਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਰੁਪਏ, ਘਰੌਂਡਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਇਕਿਆਸੀ ਰੁਪਏ, ਨਰੇਲਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਰੁਪਏ, ਪੰਦਰਾਂ ਸੌ ਨੌ ਹੱਥ ਵਾਲਾ ਇਕੱਤੀ ਸੌ ਰੁਪਏ। ਗੜ੍ਹਮੁਕਤੇਸ਼ਵਰ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਇੱਕੀ ਰੁਪਏ, ਹੱਥ ਵਾਲਾ ਉਨੱਤੀ ਸੌ ਇੱਕ ਰੁਪਏ। ਉਸ ਤੋਂ ਬਾਅਦ ਰਤੀਆ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਪਚਵੰਜਾ ਰੁਪਏ। ਪੇਵਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪੰਜਾਹ ਰੁਪਏ। ਸਮਾਲਖਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਇੱਕ ਰੁਪਏ। ਕੋਸੀ ਕਲਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਅੱਸੀ ਰੁਪਏ। ਖਨੌਰੀ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਪੈਂਤੀ ਰੁਪਏ। ਸੁਨਾਮ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਸੱਠ ਰੁਪਏ, ਪੰਦਰਾਂ ਸੌ ਨੌ ਹੱਥ ਵਾਲਾ ਅਠਾਈ ਸੌ ਪਚਵੰਜਾ ਰੁਪਏ। ਬੂੰਦੀ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਸੱਠ ਰੁਪਏ, ਅਠਾਰਾਂ ਸੰਤਾਲੀ ਅਠਾਈ ਸੌ ਸੱਤਰ ਰੁਪਏ। ਬਟਾਲਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਪੰਦਰਾਂ ਰੁਪਏ। ਉਸ ਤੋਂ ਬਾਅਦ ਗੰਗੋਹ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਰੁਪਏ। ਕਲਾਇਤ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਸੱਠ ਰੁਪਏ। ਪੁੰਡਰੀ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪੰਜਾਹ ਰੁਪਏ। ਤਰਨਤਾਰਨ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪੰਤਾਲੀ ਰੁਪਏ, ਅਠਾਰਾਂ ਸੰਤਾਲੀ ਛੱਬੀ ਸੌ ਅੱਸੀ ਰੁਪਏ। ਮਥੁਰਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਰੁਪਏ। ਬਿਲਾਸਪੁਰ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਪੰਜਾਹ ਰੁਪਏ, ਪੀ ਆਰ ਛੱਬੀ ਦੋ ਹਜ਼ਾਰ ਰੁਪਏ। ਪਾਤੜਾਂ ਮੰਡੀ ਪੰਜਾਬ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਪੰਤਾਲੀ ਰੁਪਏ। ਉਸ ਤੋਂ ਬਾਅਦ ਗੱਲ ਕਰਦੇ ਹਾਂ ਦਾਦਰੀ ਮੰਡੀ ਯੂਪੀ ਦੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਰੁਪਏ, ਪੰਦਰਾਂ ਸੌ ਨੌ ਹੱਥ ਵਾਲਾ ਅਠਾਈ ਸੌ ਇੱਕ ਰੁਪਏ। ਸਰਸਾ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਅਠਾਈ ਸੌ ਸੱਤਰ ਰੁਪਏ, ਅਠਾਰਾਂ ਸੰਤਾਲੀ ਸਤਾਈ ਸੌ ਚਾਲੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਜੋ ਕੱਲ੍ਹ ਤੱਕ ਰੇਟ ਸੀ ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੇ ਜੋ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਬਾਸਮਤੀ ਦੀ ਖਰੀਦ ਜੋ ਹੈ ਉਹ ਜਾਰੀ ਹੋ ਚੁੱਕੀ ਹੈ, ਜੋ ਬਾਸਮਤੀ ਖਰੀਦੀ ਜਾ ਰਹੀ ਹੈ, ਪਰ ਜੋ ਸਰਕਾਰੀ ਖਰੀਦ ਹੈ ਗੈਰ ਬਾਸਮਤੀ ਝੋਨੇ ਦੀ, ਉਹ ਅਜੇ ਵੀ ਜੋ ਵਿਵਾਦ ਜਿਉਂ ਦਾ ਤਿਉਂ ਹੈ। ਸ਼ੈਲਰ ਵਾਲਿਆਂ ਨਾਲ ਜੋ ਮਸਲਾ ਹੱਲ ਹੋ ਚੁੱਕਿਆ, ਸ਼ੈਲਰ ਵਾਲਿਆਂ ਨੂੰ ਜੋ ਮਾਨ ਸਰਕਾਰ ਨੇ ਗਰੰਟੀ ਦਿੱਤੀ ਹੈ, ਉਹਦੇ ਤੇ ਆਪਾਂ ਅਲੱਗ ਇੱਕ ਹੋਰ ਕੀ ਉਹਨਾਂ ਦੀਆਂ ਮੰਗਾਂ ਸੀ, ਡਿਟੇਲ 'ਚ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇਹ ਜਾਣਕਾਰੀ ਚੰਗੀ ਲੱਗੀ ਐਕਸਪੋਰਟ ਬਾਰੇ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸਾਂਝੀ ਕਰ ਦਿਓ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।